ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੇ ਦਰਸ਼ਕੋ, ਸਾਰਿਆਂ ਨੂੰ ਹੀ ਇੱਕ ਜਾਣਕਾਰੀ ਦਿੱਤੀ ਜਾਂਦੀ ਹੈ, ਜੋ ਕਿ ਇੱਕ ਥੋੜ੍ਹੇ ਜਿਹੇ ਮਨ ਦੁਖੀ ਦੇ ਨਾਲ ਵੀ ਦਿੰਦੇ ਹਾਂ ਇਹ ਜਾਣਕਾਰੀ। ਬੋਲ ਅਸੀਂ ਸਿੱਧੂਪੁਰ ਜਥੇਬੰਦੀ ਇਕਾਈ ਵੱਲੋਂ ਬੋਲ ਰਹੇ ਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਇਕਾਈ ਦੇ ਵੱਲੋਂ। ਜਾਣੀ ਕਿ ਸਾਡੇ ਪਿੰਡ ਇੱਕ ਮਜ਼ਦੂਰ ਦੀ, ਜੋ ਕਿ ਖੇਤ ਮੋਟਰ ਦਾ ਪਾਣੀ ਲਾ ਰਿਹਾ ਸੀਗਾ, ਉਸ ਦੀ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਸੀ। ਸੋ ਜਥੇਬੰਦੀ ਨੇ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਅਤੇ ਜਥੇਬੰਦੀ ਨੇ ਉਪਰਾਲਾ ਕਰਕੇ ਇਸ ਮਜ਼ਦੂਰ ਦੇ ਪਰਿਵਾਰ ਨੂੰ ਸਹਾਇਤਾ ਦਿਵਾਉਣ ਦੇ ਲਈ ਕਦਮ ਚੁੱਕਿਆ, ਜੋ ਕਿ ਆਹ ਉਹਨਾਂ ਦੇ ਧਰਮ ਪਤਨੀ ਖੜ੍ਹੇ ਹਨ, ਇੱਧਰ ਨੀਲੀ ਸ਼ਰਟ ਵਾਲੇ ਉਹਨਾਂ ਦਾ ਲੜਕਾ ਖੜ੍ਹਾ ਹੈ, ਬਾਕੀ ਜਥੇਬੰਦੀ ਦੇ ਪ੍ਰਧਾਨ ਖੜ੍ਹੇ ਹਨ ਹਰੀ ਪੱਗ ਵਾਲੇ, ਅਤੇ ਨਾਲ ਵਰਕਰ ਖੜ੍ਹੇ ਹਨ ਹਰੀ ਪੱਗ ਵਾਲੇ, ਅਤੇ ਨਾਲ ਹੀ ਪਿੰਡ ਦੇ ਸਰਪੰਚ ਖੜ੍ਹੇ ਹਨ ਅਤੇ ਹੋਰ ਜਥੇਬੰਦੀ ਦੇ ਵਰਕਰ ਖੜ੍ਹੇ ਹਨ। ਸੋ ਸਾਰਿਆਂ ਨੇ ਹੀ ਇੱਕ ਬੜੇ ਉੱਦਮ ਉਪਰਾਲੇ ਦੇ ਨਾਲ ਬੜੀ ਪੈਰਵੀ ਕਰਕੇ ਇਸ ਨੂੰ ਸਹਾਇਤਾ ਦਿਵਾਉਣ ਦੀ ਖਾਤਰ ਕਦਮ ਚੁੱਕਿਆ, ਜੋ ਕਿ ਇਸ ਦੇ ਵਿੱਚ ਕੁਝ ਮੁਸ਼ਕਲਾਂ ਵੀ ਆਉਂਦੀਆਂ ਹਨ, ਉਹ ਵੀ ਝੱਲੀਆਂ। ਸੋ ਇਸ ਪਰਿਵਾਰ ਨੂੰ ਇੱਕ ਬਹੁਤ ਆਰਥਿਕ ਪੱਖੋਂ, ਜੋ ਕਿ ਗਰੀਬੀ ਦੀ ਰੇਖਾ ਦੇ ਹੇਠਾਂ ਸੀ, ਇਸ ਨੂੰ ਉਤਸ਼ਾਹਿਤ ਕਰਨ ਦੇ ਲਈ, ਇੱਕ ਹੌਸਲੇ ਦੇ ਵਿੱਚ ਕਰਨ ਦੇ ਲਈ, ਭਾਣਾ ਮੰਨਣ ਦੇ ਕਾਬਲ ਕਰਨ ਦੇ ਲਈ, ਇੱਕ ਤਾਂ ਭਾਣਾ ਮੰਨਣਾ ਆਪਾਂ ਊਂ ਕਹਿ ਦਿੰਦੇ ਹਾਂ, ਇੱਕ ਭਾਣਾ ਮੰਨਣਾ ਜਥੇਬੰਦੀ ਸਿਖਾਉਂਦੀ ਹੈ ਕਿ ਉਸ ਨੂੰ ਆਰਥਿਕ ਪੱਖੋਂ ਮਜ਼ਬੂਤ ਵੀ ਕਰੀਏ। ਉਸ ਦੇ ਹਿਸਾਬ ਦੇ ਨਾਲ ਇਹਨਾਂ ਨੂੰ ਗੌਰਮੈਂਟ ਤੋਂ ਸਹਾਇਤਾ ਜੋ ਦਵਾਈ ਹੈ 3 ਲੱਖ ਰੁਪਏ ਦੀ, ਜੋ ਕਿ ਆਹ ਉਹਨਾਂ ਦੇ ਧਰਮ ਪਤਨੀ ਖੜ੍ਹੇ ਹਨ।
ਧੰਨਵਾਦ ਸਮਝਦੇ ਹਾਂ ਜੀ, ਧੰਨਵਾਦ।
ਸੋ ਸਾਰੀ ਹੀ ਜੋ ਪੰਜਾਬ ਦੀ ਜਥੇਬੰਦੀ ਹੈ, ਧੰਨਵਾਦ ਤਾਂ ਸਾਰੀ ਦਾ ਹੀ ਵੇਚਦੇ ਹਾਂ ਅਸੀਂ। ਸੋ ਇਕਾਈ ਦਾ ਧੰਨਵਾਦ ਕਰ ਰਹੇ ਹਨ ਇਹ, ਅਤੇ ਇੱਧਰ ਉਹਨਾਂ ਦੇ ਲੜਕਾ ਖੜ੍ਹੇ ਹਨ। ਸੋ ਅਸੀਂ ਬਾਹਲਾ ਇਹਨਾਂ ਨੂੰ ਨਾ ਬੁਲਾਉਂਦੇ ਹੋਏ, ਸੋ ਆਹ ਵਰਕਰ ਖੜ੍ਹੇ ਹਨ ਅਤੇ ਆਹ ਉਹਨਾਂ ਤੋਂ ਸੁਣ ਲਓ ਗੱਲ। ਸੋ ਅਸੀਂ ਇਹ ਜਾਣ ਪਛਾਣ ਕਰਾਉਂਦੇ ਹਾਂ ਤੁਹਾਡੀ। ਇੱਧਰ ਸਰਪੰਚ ਸਾਹਿਬ ਖੜੇ ਹਨ ਮਿੱਠਾ ਸਿੰਘ, ਆ ਵਰਕਰ ਖੜੇ ਹਨ ਜੋਧਾ ਸਿੰਘ, ਆ ਪਿੰਡ ਇਕਾਈ ਦੇ ਪ੍ਰਧਾਨ ਖੜੇ ਹਨ ਬਾਬੂ ਸਿੰਘ, ਆ ਮਿੱਠੂ ਸਿੰਘ ਦੇ ਧਰਮ ਪਤਨੀ ਖੜੇ ਹਨ ਨਸੀਬ ਕੌਰ, ਅਤੇ ਉਧਰ ਸੁਖਾ ਸਿੰਘ ਖੜੇ ਹਨ ਅਤੇ ਨਾਲ ਹੀ ਰਾਜੂ ਸਿੰਘ ਖੜੇ ਹਨ ਜਥੇਬੰਦੀ ਦੇ ਵਰਕਰ, ਅਤੇ ਆ ਮਿੱਠੂ ਸਿੰਘ ਦਾ ਲੜਕਾ ਖੜਾ ਹੈ ਜਿਸ ਦੀ ਖੇਤੀ ਕਰਦੇ ਦੀ ਮੋਟਰ ਦੇ ਨਾਲ ਲੱਗ ਕੇ ਡੈਥ ਹੋਈ ਹੈ, ਅਤੇ ਨਾਲ ਇੱਕ ਜਥੇਬੰਦੀ ਦੇ ਹੋਰ ਵਰਕਰ ਖੜੇ ਹਨ। ਸੋ ਅਸੀਂ ਸਾਰੇ ਹੀ ਜਥੇਬੰਦੀ ਦਾ ਅਤੇ ਜਥੇਬੰਦੀ ਦਾ ਤਾਂ ਇਹਨਾਂ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ ਪਰਿਵਾਰ ਵੱਲੋਂ, ਅਤੇ ਅਸੀਂ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ, ਅਤੇ ਪੰਚਾਇਤ ਦਾ ਧੰਨਵਾਦ ਕਰਦੇ ਹਾਂ। ਸਰਪੰਚ ਸਾਹਿਬ ਦਾ ਅਸੀਂ ਧੰਨਵਾਦ ਵਿਸ਼ੇਸ਼ ਤੌਰ ਤੇ ਵਿੱਚ ਸ਼ਾਮਲ ਕੀਤਾ ਹੈ, ਇਕਾਈ ਦੇ ਵਿੱਚ ਖੜਾਇਆ ਹੈ ਕਿ ਇਹਨਾਂ ਨੇ ਸਾਡੇ ਨਾਲ ਖੜ ਕੇ ਜਿੱਥੇ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਸਾਡੀ ਜਿੱਥੇ ਵੀ ਲੋੜ ਪਈ ਸਾਡੇ ਨਾਲ ਖੜੇ ਹਨ।
ਮੋਢੇ ਨਾਲ ਮੋਢਾ ਲਾ ਕੇ।
ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਤੇ ਸਮੁੱਚੇ ਨਗਰ ਦਾ ਧੰਨਵਾਦ ਕਰਦੇ ਹਾਂ। ਅਸੀਂ ਹੋਰ ਵੀ ਨਗਰ ਨੂੰ ਕਹਿੰਦੇ ਹਾਂ ਕਿ ਇਹੋ ਜਿਹੀ ਕਿਸੇ ਤੇ ਮੁਸੀਬਤ ਨਾ ਪਵੇ, ਅਸੀਂ ਇਹ ਪਰਮਾਤਮਾ ਅੱਗੇ ਬੇਨਤੀ ਕਰਦੇ ਹਾਂ। ਪਰ ਜੇ ਕਿਸੇ ਨੂੰ ਹੋਰ ਕਈ ਹੋਰ ਬੜੇ ਕੰਮ ਹੁੰਦੇ ਨੇ, ਪੈ ਜਾਂਦਾ ਹੈ, ਤਾਂ ਜਥੇਬੰਦੀ ਕਦੇ ਵੀ ਪਿੱਛੇ ਨਹੀਂ ਹਟੂ, ਹਰ ਥਾਂ ਅੱਗੇ ਹੋ ਕੇ ਲੜੇਗੀ ਅਤੇ ਅੱਗੇ ਹੋ ਕੇ ਖੜੇਗੀ। ਇਹ ਸਾਰਿਆਂ ਦਾ ਇੰਨੀਆਂ ਗੱਲਾਂ ਕਹਿੰਦੇ ਹੋਏ, ਲੰਮੀ ਵੀਡੀਓ ਨਾ ਕਰਦੇ ਹੋਏ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਹਾਂ, ਸਾਰੇ।
ਧੰਨਵਾਦ ਸਾਰਿਆਂ ਦਾ।
ਕੋਈ ਨੀ।